ਸਤਿ ਸ੍ਰੀ ਅਕਾਲ ਜੀ, ਅੱਜ ਦੇ ਬਲੌਗ ਦੀ ਕਰਦੇ ਹਾਂ ਸ਼ੁਰੂਆਤ। ਰੋਟੀ ਖਾਣ ਲੱਗੇ ਹਾਂ। ਪਹਿਲਾਂ ਆਪਣੇ ਵੀਰ ਆ ਗਏ ਸੀ ਏਜੰਸੀ ਵਾਲੇ, ਉਹਨਾਂ ਨਾਲ ਟਰੈਕਟਰ ਦੀ ਸਾਈ ਕਰਤੀ, ਲੈ ਆਉਣਾ ਏ ਟਰੈਕਟਰ। ਤੇ ਉਹ ਵੀ ਦੇਖਿਓ ਬਲੌਗ ਹੁਣ 2-3 ਦਿਨ, ਤੁਹਾਨੂੰ ਪਤਾ ਲੱਗ ਜੂਗਾ, ਸਰਪ੍ਰਾਈਜ਼ ਆ ਵੀ। ਤੇ ਆਜੋ ਰੋਟੀ ਖਿਲਾ ਦਈਏ ਤੁਹਾਨੂੰ, ਖਾਣਾ ਖਿਲਾ ਦਈਏ ਤੇ ਫਿਰ ਆਪਾਂ ਜਾਣਾ ਏ ਮੱਥਾ ਟੇਕਣ ਪਟਿਆਲੇ। ਤੇ ਪਟਿਆਲੇ ਦਾ ਮਾਹੌਲ ਤੁਹਾਨੂੰ ਅੱਜ ਦਿਖਾਵਾਂਗੇ, ਜੁੜੇ ਰਹੋ। ਲਵ you. ਤੇ ਆਜੋ ਤੁਹਾਨੂੰ ਖਾਣਾ ਖਿਲਾ ਦਈਏ, ਮੂੰਗੀ ਮਸਰੀ ਤੇ ਖੁੰਬਾਂ ਦੀ ਸਬਜ਼ੀ ਬਣੀ। ਹਾਂਜੀ ਦੋਸਤੋ, ਕਿਵੇਂ ਹੋ? ਹੁਣ ਚੱਲਦੇ ਹਾਂ ਆਪਾਂ ਪਟਿਆਲੇ ਨੂੰ ਤੇ ਟਰੈਕਟਰ ਬੁੱਕ ਕਰਾਤਾ ਆਪਾਂ ਤੇ ਲੈ ਆਉਣਾ ਇੱਕ ਦੋ ਦਿਨਾਂ 'ਚ। ਲਵ you, ਜੁੜੇ ਰਹੋ। ਤੇ ਹਾਂਜੀ ਦੋਸਤੋ, ਚੱਲਦੇ ਹਾਂ ਹੁਣ ਪਟਿਆਲੇ ਨੂੰ, ਜੁੜੇ ਰਹੋ। ਹਾਂਜੀ, ਕਾਰ ਸਟਾਰਟ ਆ ਆਪਣੀ, ਚੱਲਦੇ ਹਾਂ ਹੁਣ ਸ਼ਹਿਰ ਨੂੰ। ਹਾਂਜੀ, ਹੁਣ ਚੱਲਦੇ ਹਾਂ ਸ਼ਹਿਰ ਨੂੰ। ਹਾਂਜੀ, ਪਿੰਡ ਰੁਕ ਗਿਆ ਸੀ, ਇੱਥੇ ਮੱਥਾ ਟੇਕਣਾ ਸੀ, ਹੁਣ ਚੱਲਦੇ ਹਾਂ ਪਟਿਆਲੇ ਨੂੰ। ਹਾਂਜੀ, ਮੌਸਮ ਬਹੁਤ ਵਧੀਆ ਹੋਇਆ ਪਿਆ ਯਾਰ, ਦੇਖੋ ਕਿੰਨੀਆਂ ਵਧੀਆ ਫਸਲਾਂ ਲੱਗਦੀਆਂ ਨੇ, ਹੈਂ। ਤੇ ਕਦੇ ਧੁੱਪ ਨਿਕਲ ਆਉਂਦੀ ਆ, ਕਦੇ ਬੱਦਲਵਾਈ ਹੋ ਜਾਂਦੀ ਆ। ਹਾਂਜੀ, ਪਟਿਆਲੇ ਨੂੰ ਜਾ ਰਹੇ ਹਾਂ, ਮੈਂ ਕਿਹਾ ਡੀਜ਼ਲ ਪਵਾ ਲਈਏ ਕਾਰ 'ਚ। ਹਾਂ, ਹੋਰ ਦੱਸੋ, ਠੀਕ ਹੋ? ਆ ਰਹੇ ਹਾਂ ਬਸ, ਪਟਿਆਲੇ ਪਹੁੰਚਣ ਵਾਲਾ ਹੀ ਆ ਅੱਧੇ ਘੰਟੇ 'ਚ।
ਬਿਜਲੀ ਵਾਲਾ ਖੰਭਾ ਗਿਰ ਗਿਆ ਸੀ।
ਹਾਂ, ਕਿੰਨਾ ਚਿਰ ਹੋ ਗਿਆ ਇਹਨੂੰ ਚਾਲੂ ਹੋਏ ਨੂੰ ਪੰਪ ਨੂੰ?
ਹੋ ਗਏ 6-7 ਮਹੀਨੇ।
ਅੱਛਾ, ਆਹ ਕੁਰਸੀਆਂ ਤਾਜ਼ੀਆਂ ਲੱਗੀਆਂ ਵੀਆਂ ਨੇ, ਕੋਈ ਆਇਆ ਸੀ। ਡੀਜ਼ਲ ਤਾਂ ਆਪਾਂ ਪਵਾ ਲਿਆ, ਕਹਿੰਦਾ ਹਵਾ ਵਾਲੀ ਮਸ਼ੀਨ ਚੱਲਦੀ ਨਹੀਂ ਹੈਗੀ, ਹੁਣ ਗਾਹਾਂ ਮੁੱਕਦਾ ਹੈ ਫਿਰ ਸਾਹ। ਹਾਂਜੀ, ਪਟਿਆਲੇ ਪਹੁੰਚ ਗਏ ਆਪਾਂ, ਦੇਖੋ ਮਾਹੌਲ। ਹਾਂਜੀ, ਪਟਿਆਲੇ ਆ ਜੀ, ਮੱਥਾ ਟੇਕ ਲਿਆ ਆਪਾਂ, ਹੁਣ ਚੱਲਦੇ ਆ ਸ਼ਹਿਰ। ਹਾਂਜੀ, ਕਿਵੇਂ ਹੋ? ਪਟਿਆਲੇ ਆ ਤੇ ਇੱਥੇ ਜਲ ਪ੍ਰਵਾਹ ਜਿਹਾ ਕਰਨਾ ਸੀ ਕੁਛ, ਤੇ ਹੁਣ ਚੱਲਦੇ ਆ KFC, ਉੱਥੋਂ ਖਾਣ ਪੀਣ ਨੂੰ ਲੈ ਕੇ ਸਮਾਨ ਸ਼ਾਮ ਵਾਲਾ ਟਿੰਮੀ ਉਹਨਾਂ ਦਾ, ਤੇ ਕੌਫੀ ਕੂਫੀ ਪੀ ਕੇ ਚੱਲਦੇ ਆ ਸਾਜਰੇ ਪਿੰਡ, ਜਾ ਕੇ ਆਰਾਮ ਕਰਦੇ ਆ, ਫਿਰ ਹੋਰ ਕੰਮਕਾਰ ਵੀ ਨੇ। ਤੇ ਇੱਕ ਆਪਣਾ ਨਾ ਪੋਡਕਾਸਟ ਕਰਨ ਜਾ ਰਿਹਾ ਮੈਂ ਪਾਰਟ 2, ਕੀ ਪਤਾ ਕੱਲ੍ਹ ਨੂੰ ਹੀ ਕਰਨਾ ਪਵੇ ਉਹ, ਮੈਨੂੰ ਫੋਨ ਆਇਆ ਸੀ ਉਹਨਾਂ ਦਾ, ਤੇ ਆਪਣਾ ਪੋਡਕਾਸਟ ਵੀ ਆ ਰਿਹਾ ਏ, 10-15 ਦਿਨਾਂ 'ਚ ਪੈ ਜਾਊਗਾ ਉਹ ਵੀ। ਤੇ ਇੱਥੇ ਖੜਾ ਸੀ, ਇੱਥੇ ਆਪਣੇ ਭਤੀਜ ਆ ਗਿਆ। ਨਾਭਾ ਹੀ ਆ ਤੁਹਾਡਾ?
ਹਾਂਜੀ, ਹਾਂਜੀ, ਕਲਿਆਣ ਪਿੰਡ ਦਾ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਤੇ ਇੱਥੇ ਕੰਮ ਆਏ ਸੀ ਭਤੀਜ ਆਪਣੇ। ਹੋਰ ਖਾਣਾ ਪੀਣਾ ਤਾਂ ਨਹੀਂ ਭਤੀਜ ਕੁਛ?
ਹਾਂਜੀ, ਹਾਂਜੀ, ਧੰਨਵਾਦ।
ਦੱਸ ਦੋ।
ਖਾ ਕੇ ਪਿੱਛੇ। ਨਾ, ਨਾ ਜੀ, ਖਾ ਕੇ।
ਹਾਂ, ਫੇਰ ਕਹੋਗੇ ਚਾਚੇ ਨੇ ਪੁੱਛਿਆ ਨਹੀਂ ਹੈਗਾ। ਓਕੇ ਰਿਪੋਰਟ ਆ?
ਓਕੇ, ਓਕੇ।
ਬਸ ਠੀਕ ਆ, ਓਕੇ ਓ ਚਾਹੀਦੀ ਆ ਯਾਰ। ਹਾਂਜੀ, ਆ ਜਾਣ ਲੱਗਿਆ ਸੀ, ਆਹ ਭਤੀਜ ਆ ਗਏ ਆਪਣੇ, ਆ ਵੀ ਦਾਖਲਾ ਕਰਾ ਕੇ ਆਏ ਨੇ। ਕਿੱਥੇ ਕਰਾ ਕੇ ਆਏ ਹੋ?
ITI ਚ ਕਰਾਇਆ ਜੀ।
ਠੀਕ ਆ, ਠੀਕ ਆ, ਠੀਕ ਆ, ITI ਚ। ਹਾਂਜੀ, ਦੇਖ ਲਓ, ਇੰਨਾ ਪਿਆਰ ਕਰਦੇ ਹੋ ਤੁਸੀਂ ਯਾਰ। ਇੱਥੇ ਵੀ ਮੈਂ ਰੁਕਿਆ ਸੀ 5-7 ਮਿੰਟ ਵਾਸਤੇ, ਇੱਥੇ ਵੀ ਭਤੀਜ ਆ ਗਏ, ਦੇਖ ਲਓ, ਨਾਭਾ ਰੋਡ ਤੇ ਖੜਾ ਸੀ। ਧੰਨਵਾਦ ਤੁਹਾਡਾ ਜੋ ਤੁਸੀਂ ਆਵਦੇ ਚਾਚੇ ਨੂੰ ਇੰਨਾ ਪਿਆਰ ਕਰਦੇ ਹੋ। ਹਾਂਜੀ ਮਿੱਤਰ ਪਿਆਰਿਓ, ਇੱਧਰ ਖੜਾ ਏ ਥਾਪਰ, ਮੈਂ ਚਾਹ ਪੀ ਕੇ ਫੇਰ ਚੱਲਦੇ ਆਂ ਗਾਹਾਂ ਨੂੰ। ਹੋਰ ਸੁਣਾਓ ਗੱਲਬਾਤ ਜਿਗਰ ਦੇ ਟੋਟਿਓ। ਆ ਜਾਓ ਜੇ ਚਾਹ ਪੀਣੀ ਆ ਭਾਈ। ਤੇ ਇੱਧਰ ਬੈਠਾ ਹੈਗਾ ਥਾਪਰ ਵਾਲੀ ਸਾਈਡ, ਆ ਜਾਓ ਜੇ ਚਾਹ ਪੀਣੀ ਆ, ਤੁਹਾਨੂੰ ਚਾਹ ਪਿਲਾ ਦਈਏ ਭਾਈ ਮੇਰੇ ਜਿਗਰ ਦੇ ਟੋਟਿਆਂ ਨੂੰ। ਹੋਰ ਦੱਸੋ, ਰਾਜੀ ਖੁਸ਼ੀ ਹੋ? ਗਰਮ ਬਹੁਤ ਆ, ਮੈਂ ਕਿਹਾ ਚੱਲ ਫਾਂਟੀ ਮਾਰ ਲਈਏ ਮਾੜੀ ਜੀ। ਹੋਰ ਸੁਣਾਓ ਗੱਲਬਾਤ ਕੋਈ, ਓਕੇ ਰਿਪੋਰਟ ਆ? ਆ ਜਾਓ ਭਾਈ, ਪਿਲਾਈਏ ਚਾਹ। ਹਾਂਜੀ, ਉਰੇ ਨਾ ਚਾਹ ਪੀ ਰਿਹਾ ਸੀ ਮੈਂ ਥਾਪਰ ਆ, ਮੇਰੇ ਭਤੀਜ ਆ ਗਏ, ਆਪਾਂ ਨੂੰ ਆਹ ਪੰਜਾਬੀ ਯੂਨੀਵਰਸਿਟੀ ਵੀ ਮਿਲੇ ਸੀ। ਹੋਰ ਠੀਕ ਹੋ ਮੁੰਡਿਓ?
ਹਾਂ ਜੀ ਹਾਂ, ਵਧੀਆ।
ਓਕੇ ਰਿਪੋਰਟ ਆ? ਬਸ ਠੀਕ ਆ, ਓਕੇ ਓ ਚਾਹੀਦੀ ਆ। ਹੋਰ ਮਾਂ ਬਾਪ ਦਾ ਕਹਿਣਾ ਮੰਨਣਾ ਬਾਈ ਜੀ, ਰਿਸਪੈਕਟ ਠੀਕ ਆ? ਬੋਲਦੇ ਨਹੀਂ, ਦੇਖ ਲਓ ਮਾਂ ਬਾਪ ਦੇ ਨਾਂ ਨੂੰ, ਠੀਕ ਆ? ਹਾਂਜੀ, ਚਾਹ ਪੀ ਲਈ, ਹੁਣ ਚੱਲਦੇ ਆ ਆਪਾਂ ਲੀਲਾ ਭਵਨ KFC। ਆ ਆਪਣੇ ਭਤੀਜ ਆ ਗਏ। ਹੋ ਠੀਕ ਹੋ ਮੁੰਡਿਓ?
ਵਧੀਆ ਜੀ, ਵਧੀਆ, ਤੁਸੀਂ
ਬਹੁਤ ਵਧੀਆ ਹੀ ਚਾਹੀਦਾ ਯਾਰ, ਵਧੀਆ ਹੀ ਚਾਹੀਦਾ। ਹਾਂਜੀ, ਆ ਗੱਡੀ ਖੜਾ ਗਿਆ ਸੀ ਇੱਥੇ ਮੈਂ ਉਰੇ ਬਾਪੂ ਨੂੰ ਕਿਹਾ, ਮੈਂ ਕਿਹਾ ਹਵਾ ਪਾ ਦਿਓ ਜੀ ਗੱਡੀ 'ਚ। ਚੱਲਦੇ ਆ। ਬੱਦਲਬਾਈ ਜੀ ਹੋਈ ਵੀ ਆ। ਦੇਖੋ ਜੀ 22 ਨੰਬਰ ਦਾ। ਹਾਂਜੀ ਮਿੱਤਰ ਪਿਆਰਿਓ, ਹੁਣ ਬਹੁਤ ਭਤੀਜ ਮਿਲ ਕੇ ਗਏ ਨੇ, ਪਟਿਆਲੇ ਆ ਗਿਆ। ਇੱਥੋਂ ਖਾਣ ਪੀਣ ਵਾਲਾ ਆਪਾਂ ਆਪਦਾ ਸਮਾਨ ਲੈ ਕੇ ਚੱਲਦੇ ਆਂ ਫਿਰ ਪਿੰਡ ਨੂੰ। ਹੋਰ ਦੱਸੋ ਗੱਲਬਾਤ, ਠੀਕ ਹੋ? ਮੌਸਮ ਵੀ ਬੜਾ ਘੈਂਟ ਹੋਇਆ। ਹਾਂਜੀ ਮਿੱਤਰ ਪਿਆਰਿਓ, ਸਮਾਨਾ ਆਪਾਂ ਲੈ ਲਿਆ ਆਪਦਾ ਖਾਣ ਪੀਣ ਵਾਲਾ, ਆ ਟਿੰਮੀ ਟੌਮ ਉਹਨਾਂ ਦਾ ਸ਼ਾਮ ਨੂੰ। ਤੇ ਹੁਣ ਮੇਰੀ ਸਲਾਹ ਏ, ਮੌਸਮ ਦਾ ਬਹੁਤ ਵਧੀਆ ਏ, ਪਰ ਆਪਾਂ ਘਰੇ ਓ ਚੱਲਦੇ ਆਂ ਯਾਰ ਅੱਜ। ਅੱਜ ਕੋਈ ਹੋਰ ਕੰਮ ਤਾਂ ਹੈ ਨਹੀਂ, ਕਿਉਂਕਿ ਕੱਲ੍ਹ ਨੂੰ ਮੈਨੂੰ ਲੱਗਦਾ ਪੋਡਕਾਸਟ ਵਾਲੇ ਦਾ ਫੋਨ ਨਾ ਆ ਜਾਵੇ ਸ਼ਾਮ ਨੂੰ, ਸਵੇਰੇ ਪੋਡਕਾਸਟ ਕਰਨ ਵੀ ਆਪਾਂ ਮੋਹਾਲੀ ਜਾਂ ਕਿਤੇ ਜਾਣਾ ਹੈਗਾ, ਤਾਂ ਫਿਰ ਅੱਜ ਜਾ ਕੇ ਆਪਾਂ ਰੈਸਟ ਕਰਦੇ ਆਂ। ਦੇਖੋ ਪਟਿਆਲੇ ਦਾ ਮਾਹੌਲ। ਤੇ ਪਟਿਆਲੇ ਆ ਹੁਣ ਬਾਈ, ਇੱਥੇ ਲੀਲਾ ਭਵਨ ਚੱਲਦੇ ਆ ਹੁਣ ਪਿੰਡ ਨੂੰ। ਹਾਂਜੀ, ਪਟਿਆਲੇ ਖੜਾ ਲੀਲਾ ਭਵਨ, ਪਿੰਡ ਨੂੰ ਜਾਣ ਲੱਗਿਆ ਸੀ। ਆ ਆਪਣੇ ਭਤੀਜ ਆ ਗਏ ਸਮਾਣੇ ਤੋਂ। ਭਤੀਜ?
ਹਾਂਜੀ ਚਾਚਾ ਜੀ।
ਠੀਕ ਆ, ਠੀਕ ਆ। ਖਾਣਾ ਤਾਂ ਨਹੀਂ ਯਾਰ ਕੁਛ?
ਬਸ ਜੀ ਚਾਚਾ ਜੀ, ਧੰਨਵਾਦ।
ਦੱਸ ਦੋ ਯਾਰ ਜੇ ਕੋਈ ਖਾਣਾ ਪੀਣਾ।
ਨਾ ਜੀ ਨਾ।
ਠੀਕ ਆ, ਠੀਕ ਆ। ਲੱਭ ਜੂਗਾ ਤੁਹਾਨੂੰ ਯਾਰ ਟਰੱਕ ਭਰ ਕੇ। ਹਾਂਜੀ, ਹੁਣ ਦੋਸਤੋ ਪਿੰਡ ਨੂੰ ਜਾਣ ਲੱਗਿਆ ਸੀ, ਆ ਆਪਣੇ ਭਤੀਜ ਆ ਗਏ। ਆਹ ਭਤੀਜ ਹੈਗਾ ਆਪਣਾ ਮਲੋਟ ਤੋਂ, ਤੇ ਆਹ ਭਤੀਜ ਵੀ ਮਲੋਟ ਤੋਂ ਹੈਗਾ, ਚੰਡੀਗੜ੍ਹ ਪੜ੍ਹਦੇ ਨੇ ਆਹ, ਤੇ ਆਹ ਭਤੀਜ ਪਟਿਆਲੇ ਤੋਂ ਹੀ ਆ। ਤੇ ਹੁਣ ਬਾਹਰ ਜਾਣਾ ਭਤੀਜ ਨੇ। ਤੇ ਭਾਈ ਵਧੀਆ, ਤੇਰੀ ਵਧੀਆ ਰਹੇ, ਤੂੰ ਪੱਕਾ ਹੋ ਜਿਵੇਂ ਜਾਂਦੀ ਸਾਰੀ ਉੱਥੇ, ਠੀਕ ਆ ਨਾ? ਹੋਰ ਦੱਸ ਗੱਲਬਾਤ।
ਬਸ ਬਹੁਤ ਵਧੀਆ ਲੱਗਿਆ ਜੀ ਚਾਚਾ ਜੀ ਨੂੰ ਮਿਲ ਕੇ। ਬਸ ਰਾਹ ਲੰਘੇ ਜਾਂਦੇ ਸੀ, ਗੱਡੀ ਵੇਖ ਲਈ, ਮੈਂ ਚੱਲ ਹੋ ਕੇ ਜਾਈਏ।
ਲਵ you, love you
ਤੁਹਾਨੂੰ ਜੀ। ਆਓ ਮਲੋਟ ਆਓਗੇ ਇੱਧਰ।
ਮਾਰੂੰਗਾ ਗੇੜਾ, ਮਾਰੂੰਗਾ। ਹਾਂਜੀ, ਹੁਣ ਜਾਣ ਲੱਗਿਆ ਸੀ ਪਿੰਡ ਨੂੰ, ਆ ਆਪਣੇ ਭਤੀਜ ਆ ਗਏ। ਇੱਕ ਭਤੀਜ ਹੈਗਾ ਆਪਣਾ ਛਿੰਟਾਂ ਵਾਲੇ ਦੇ ਨਾਲੇ ਪਿੰਡ ਆ ਕੋਟ, ਤੇ ਦੂਆ ਭਤੀਜ ਹੈਗਾ ਚੰਨੋ ਕੋਲ।
ਹਾਂ, ਲੜੋਛੀ ਪਿੰਡ, ਬਾਜਵਾ ਜੀ ਨਾਮ।
ਠੀਕ ਆ, ਠੀਕ ਆ, ਠੀਕ ਆ। ਲਵ you ਆ ਯਾਰ, ਹੁਣ ਟਰੱਕ ਭਰ ਕੇ ਯਾਰ। ਹਾਂਜੀ, ਆ ਗਏ ਜੀ ਆਪਾਂ 22 ਨੰਬਰ, ਹੁਣ ਚੱਲਦੇ ਆ ਪਿੰਡ। ਹਾਂਜੀ, ਮੇਰੇ ਜਿਗਰ ਦੇ ਟੋਟਿਓ, ਆ ਗਿਆ ਪਿੰਡ ਮੈਂ। ਤੇ ਹੋਰ ਠੀਕ ਹੋ?
ਤੇ ਆਹ ਹੁਣ ਬਲੌਗ ਦੇਖਿਓ, ਰਾਤ ਨੂੰ ਪੈ ਜਾਣਾ ਏ। ਤੇ ਹੋਰ ਦੱਸੋ, ਜਿੰਨੇ ਵੀ ਅੱਜ ਭਤੀਜ ਮਿਲ ਕੇ ਗਏ, ਦੂਰ ਦੂਰ ਤੋਂ ਮੁੰਡੇ ਆਏ ਵੇ ਤੀ ਅੱਜ, ਬਹੁਤ ਦੂਰ ਦੂਰ ਤੋਂ, ਸਾਰਿਆਂ ਦਾ ਧੰਨਵਾਦ, ਲਵ you ਆ ਤੁਹਾਨੂੰ। ਤੇ ਹੁਣ ਚਾਹ ਚੂ ਪੀਂਦੇ ਆ ਕੱਪੜੇ ਕੱਢ ਕੇ, ਤੇ ਅੱਜ ਦੇ ਬਲੌਗਿੰਗ ਦਾ ਕਰਦੇ ਆ ਆਪਾਂ ਇੱਥੇ ਉਹ, ਚਲੋ ਦਾ ਐਂਡ ਤਾਂ ਕਾਹਨੂੰ ਕਹਿਣਾ, ਅੰਦਰ ਹਜੇ ਮੈਗੀ ਖਾਣੀ ਆ ਮੈਂ, ਉਹ ਵੀ ਆਪਾਂ ਫਿਰ ਗੱਲਾਂ ਬਾਤਾਂ ਤੁਹਾਡੇ ਨਾਲ ਕਰਦੇ ਆ। ਓਕੇ। ਹਾਂਜੀ ਦੋਸਤੋ, ਅੱਜ ਨਾ ਆਪਾਂ ਗੇਮ ਵੀ ਖੇਲਾਂਗੇ ਸ਼ਾਮ ਨੂੰ। ਬਹੁਤ ਦਿਨ ਹੋ ਗਏ ਮੈਂ ਤਾਂ ਗੇਮ ਹੀ ਨਹੀਂ ਖੇਲੀ ਹੈਗੀ ਯਾਰ, ਅੱਜ ਲਾ ਕੇ ਦੇਖਾਂਗੇ ਕਿਵੇਂ ਖੇਲੀ ਜਾਂਦੀ ਆ। ਆ ਜਾਓ, ਖਿਲਾ ਦਈਏ ਤੁਹਾਨੂੰ ਵੀ ਗੇਮ। ਤੇ ਆ ਜਾਓ, ਮੈਗੀ ਖਿਲਾ ਦਈਏ ਤੁਹਾਨੂੰ। ਉਹ ਟਿੰਮੀ ਤੁਰੀ ਜਾ ਰਹੀ ਆ, ਪਹਿਲਾਂ ਮੇਰੇ ਕੋਲ ਖੜ ਗਈ ਤੀ ਆ ਕੇ। ਤੇ ਮੈਗੀ ਦੀ ਸ਼ੌਕੀਨ ਟਿੰਮੀ ਵੀ ਆਪਣੀ ਬਹੁਤ ਆ, ਜਿਹੜਾ ਕੁਛ ਮਰਜ਼ੀ ਦੇ ਦਿਓ, ਸਾਰਾ ਕੁਛ ਹੀ ਖਾ ਲੈਂਦੀ ਆ। ਤੇ ਇੱਕ ਅੱਜ ਮੈਨੂੰ ਭਤੀਜ ਮਿਲੇ, ਸਾਰੇ ਫੋਨ ਬਾਰੇ ਪੁੱਛਦੇ ਸੀ ਕਿ ਚਾਚਾ ਜੀ ਕੀ ਬਣਿਆ ਫੋਨ ਦਾ। ਫੋਨ ਵਾਲਾ ਤਾਂ ਹਜੇ ਕੁਛ ਨਹੀਂ ਬਣਿਆ ਹੈਗਾ। ਪਹਿਲਾਂ ਆਪਾਂ ਟਰੈਕਟਰ ਲੈ ਲਈਏ, ਉਹ ਸਿਰੇ ਲਾ ਲਈਏ ਕੰਮ, ਉਹਦੇ ਬਾਅਦ ਚੋਂ ਦੋ ਹੱਥ ਕਰਦੇ ਆ ਇਹਨਾਂ ਨਾਲ, ਆਈਫੋਨ ਵਾਲਿਆਂ ਨਾਲ, ਕੋਈ ਚੱਕਰ ਨਹੀਂ ਹੈਗਾ। ਨਾਲੇ ਆਪਦੀ ਮੈਗੀ ਪਾਤੀ ਤੀ ਇਹਨੂੰ, ਖਾ ਆਈ, ਮੇਰੇ ਕੋਲ ਫੇਰ ਖੜ ਗਈ ਆ ਕੇ। ਮੈਗੀ ਖਾਣੀ ਆ ਟਿੰਮੀ? ਚਲੋ ਠੀਕ ਆ ਦੋਸਤੋ, ਜਿੰਨਾ ਵੀ ਅੱਜ ਬਲੌਗ ਬਣਿਆ ਉਰੇ ਹੁਣ ਬਲੌਗ the and ਕਰਦੇ ਆ। ਤੇ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਯਾਰ, ਤੇ ਸਪੋਰਟ ਕਰਿਆ ਕਰੋ ਆਪਦੇ ਚਾਚੇ ਦੀ। ਬਾਕੀ ਤੁਹਾਨੂੰ NRI India Punjab ਵਾਲਿਆਂ ਨੂੰ ਦਿਲ ਤੋਂ ਚਾਚੇ ਵੱਲੋਂ ਲਵ you. ਰਾਜੀ ਖੁਸ਼ੀ ਹੱਸਦੇ ਵਸਦੇ ਰਹੋ ਤੁਸੀਂ ਸਾਰੇ। ਤੇ ਟਿੰਮੀ ਦਿਖਾਉਣਾ ਤੁਹਾਨੂੰ ਮੈਂ, ਬੜੇ ਘੈਂਟ ਸਟਾਈਲ 'ਚ ਬੈਠੀ ਆ, ਦੇਖਿਓ। ਟਿੰਮੀ, ਹਾਏ ਕਰ ਦੇ ਸਾਰਿਆਂ ਨੂੰ, ਹੈਲੋ ਕਰ ਦੇ। ਆ ਦੇਖ ਲਓ ਜੀ ਟਿੰਮੀ, ਆ ਮੈਗੀ। ਹਾਂਜੀ ਦੋਸਤੋ, ਤੁਸੀਂ ਕਹੋਗੇ ਚਾਚਾ ਫੇਰ ਵੀਡੀਓ ਬਣਾਉਣ ਲੱਗ ਗਿਆ। ਦੇਖ ਲਓ, ਲੇਡੀਜ਼ ਦਾ ਵੀ ਸਰਿਆ ਪਿਆ ਏ। ਜਦੋਂ ਮੈਂ ਸ਼ਹਿਰ ਤੋਂ ਆ ਗਿਆ, ਹੈਂ, ਜਦ ਤਾਂ ਕਿਹਾ ਨਹੀਂ ਹੈਗਾ ਕਿ ਆਲੂ ਉਲੂ ਲੈ ਆਇਓ, ਹੁਣ ਕਹਿੰਦੇ ਆਲੂ ਨਹੀਂ ਹੈਗੇ। ਮੈਂ ਕਿਹਾ ਬਸ ਠੀਕ ਆ, ਬਸ ਆਹੀ ਕੰਮ ਜੋਗਾ ਰਹਿ ਗਿਆ ਮੈਂ, ਕਦੇ ਆਲੂ ਲਿਆ ਦੇ, ਕਦੇ ਟਮਾਟਰ ਲਿਆ ਦੇ। ਲਿਆ ਕੇ ਦਿੰਨੇ ਆ ਹੁਣ। ਉਹ ਅੰਬਰਸਰ ਗਏ ਤੀ ਆ ਪਿੱਛੇ ਜਿਹੇ ਮੱਥਾ ਟੇਕਣ, ਉੱਥੋਂ ਬੜੀਆਂ ਲੈ ਕੇ ਆਏ ਤੀ। ਮੈਂ ਹੀ ਹੁਣ ਕਿਹਾ ਏ, ਮੈਂ ਕਿਹਾ ਅੱਜ ਬੜੀਆਂ ਹੀ ਬਣਾ ਲਓ ਰਾਤ ਨੂੰ, ਆਲੂ ਬੜੀਆਂ ਖਾ ਲਾਂਗੇ। ਚੱਲ ਹੁਣ ਇਹ ਪਿੰਡ ਤੋਂ ਹੀ ਲਿਆ ਕੇ ਦਿੰਨਾ ਆਲੂ ਇਹਨਾਂ ਨੂੰ, ਨਹੀਂ ਫਿਰ ਸ਼ਹਿਰ ਤੋਂ ਕੱਟਾ ਚੱਕ ਲਿਆਵਾਂਗੇ ਜਿੱਦਣ ਗਏ। ਆਹ ਦੇਖੋ ਟਿੰਮੀ ਟੌਮ, ਟੌਮ ਬੈਠਾ ਏ, ਟਿੰਮੀ ਪਾਣੀ ਪੀ ਰਹੀ ਆ। ਤੇ ਅੱਜ ਨਾ ਯਾਰ ਮੈਂ ਸ਼ਹਿਰੋਂ ਤਾਂ ਸਾਝਰੇ ਆ ਗਿਆ ਸੀ, ਮੈਂ ਕਿਹਾ ਚੱਲ ਮੋਟਰ ਤੇ ਜਿਹੜੀ ਬਿਮਾਰੀ ਪਈ ਵੀ ਆ ਕਿ ਚੈੱਕ ਕਰਕੇ ਆਉਂਗਾ ਖੇਤ, ਪਰ ਹੁਣ ਘਰੇ ਸਕੂਟਰੀ ਨਹੀਂ ਹੈਗੀ, ਉਹ ਲਾਣੇਦਾਰ ਲੈ ਕੇ ਗਿਆ ਪਿਆ ਹੈਗਾ। ਲੈਨੇ ਆ ਇੱਕ ਵਹੀਕਲ ਯਾਰ, ਮੋਟਰਸਾਈਕਲ ਹੀ ਲੈ ਕੇ ਆਉਣਾ ਆ। ਪਹਿਲਾਂ ਟਰੈਕਟਰ ਲਿਆਈਏ, ਟਰੈਕਟਰ ਤੋਂ ਬਾਅਦ ਮੋਟਰਸਾਈਕਲ ਲੈ ਕੇ ਆਉਣੇ ਆ ਇੱਕ ਯਾਰ, ਆਉਣ ਜਾਣ ਨੂੰ, ਕਿਉਂਕਿ ਮੈਂ ਤਾਂ ਗੱਡੀ ਲੈ ਕੇ ਲੰਘ ਜਾਂਦਾ ਸਵੇਰੇ ਯਾਰ, ਠੀਕ ਆ ਨਾ, ਪਰ ਚਾਹੀਦਾ ਏ ਮੋਟਰਸਾਈਕਲ ਵੀ ਇੱਕ ਐਕਸਟਰਾ। ਤੇ ਨਾਲੇ ਇੱਕ ਗੱਲ ਯਾਰ ਹੋਰ, ਤੁਸੀਂ ਇੰਨੇ ਕਮੈਂਟ ਕੀਤੇ ਇਹਦੇ ਜਨਮ ਦਿਨ ਦੇ, ਟਿੰਮੀ ਦਾ ਜਿਹੜਾ ਆਪਾਂ ਕੇਕ ਕੱਟਿਆ ਸੀ। ਤੁਹਾਡਾ ਸਾਰਿਆਂ ਦਾ, ਵੀਰਾਂ ਦਾ, ਭੈਣਾਂ ਦਾ, ਭਤੀਜ ਭਤੀਜੀਆਂ ਦਾ, ਮਿੱਤਰ ਪਿਆਰਿਆਂ ਦਾ, ਸਾਰਿਆਂ ਦਾ ਧੰਨਵਾਦ ਯਾਰ ਦਿਲ ਦੀਆਂ ਗਹਿਰਾਈਆਂ ਤੋਂ। ਤੇ ਇੱਕ ਤੁਸੀਂ ਟਰੈਕਟਰ ਤੇ ਬਹੁਤ ਕਮੈਂਟ ਕਰੇ ਨੇ, ਉਹ ਵੀ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਯਾਰ। ਕੋਈ ਗੱਲ ਨਹੀਂ, ਟਰੈਕਟਰ ਵਾਲਾ ਵੀ ਕੰਮ ਆਪਾਂ ਕੀਲਾ ਕੱਢ ਏ ਦੇਣਾ ਏ ਇੱਕ ਦੋ ਦਿਨਾਂ 'ਚ, ਠੀਕ ਆ ਨਾ? ਓਕੇ ਆ, ਲਵ you. ਚਲੋ ਠੀਕ ਆ ਯਾਰ, ਰਾਜੀ ਖੁਸ਼ੀ ਹੱਸਦੇ ਵੱਸਦੇ ਰਹੋ। ਤੇ ਬਲੌਗ ਦੀ ਕਰਦੇ ਆ ਅੱਜ ਦੇ ਦੀ ਸਮਾਪਤੀ, ਠੀਕ ਆ ਨਾ? ਜੇ ਮਤਲਬ ਸਕੂਟਰੀ ਆ ਗਈ ਅੱਧੇ ਘੰਟੇ ਖੰਡ 'ਚ, ਫਿਰ ਮੋਟਰ ਤੇ ਜਾ ਆਵਾਂਗੇ, ਫਿਰ ਮਾੜਾ ਮੋਟਾ ਮੋਟਰ ਦੇ 2-2.5 ਮਿੰਟ ਦਾ ਬਲੌਗ ਬਣਾ ਲਾਂਗੇ। ਜੇ ਲੇਟ ਆਇਆ ਫਿਰ ਕੋਈ ਗੱਲ ਨਹੀਂ, ਫਿਰ ਕੱਲ੍ਹ ਵਾਲੇ ਬਲੌਗ ਦੇ ਵਿੱਚ ਮਾਰ ਆਵਾਂਗੇ ਖੇਤ 'ਚ ਗੇੜਾ। Love you.